ਕਰ ਲਓ ਕਰੋ।
ਕਈ ਕੋਟ ਪਾਰਬ੍ਰਹਮ ਕੇ ਦਾਸ, ਤਿਨ ਹੋਵਤ ਆਤਮ ਪ੍ਰਗਾਸ।
ਕਈ ਕੋਟ ਪਾਰ ਬ੍ਰਹਮ ਕੇ ਦਾਸ, ਉਸ ਵੇਲੇ ਦੀ ਗੱਲ ਕਰਦੇ ਨੇ ਜਿਸ ਵਕਤ ਪੰਜਵੇਂ ਪਾਤਸ਼ਾਹ ਬੋਲ ਰਹੇ ਨੇ। ਸਾਰੀਆਂ ਖਾਣੀਆਂ ਦੀ ਗੱਲ ਹੈ, ਇੱਥੇ ਦੀ ਗੱਲ ਨਹੀਂ ਕਰਨੀ ਹੁਣ। ਇਹ ਸਾਰੇ ਕੋਟ ਬ੍ਰਹਮਣ ਕੇ ਠਾਕਰ ਸੁਆਮੀ, ਸਾਰਿਆਂ ਦੀ ਗੱਲ ਹੈ। ਕਈ ਕੋਟ
ਪਾਰਬ੍ਰਹਮ
ਪਾਰ ਬ੍ਰਹਮ ਕੇ ਦਾਸ।
ਪਾਰ ਬ੍ਰਹਮ ਕੇ ਦਾਸ,
ਕੇ ਦਾਸ।
ਉਹ ਸਾਰੇ ਪਾਰ ਬ੍ਰਹਮ ਕੇ ਦਾਸ, ਜਿੰਨੇ ਸੱਚਖੰਡ ਵਾਲੇ ਨੇ ਉਹ ਵੀ ਨੇ
ਪਾਰ ਬ੍ਰਹਮ ਕੇ ਦਾਸ,
ਪੂਰਨ ਬ੍ਰਹਮ ਸਾਰੇ, ਜਿੰਨਾ ਪੂਰਨ ਬ੍ਰਹਮ ਹੈ ਪਾਰ ਬ੍ਰਹਮ ਦਾ ਦਾਸ,
ਦਾਸ ਹੈਗਾ।
ਮਨ ਦਾ ਦਾਸ ਹੈ ਚਾਹੇ ਉਹਦਾ ਹੀ ਪੈਦਾ ਕੀਤਾ ਹੋਇਆ।
ਪਹਿਲੋਂ ਆਪੇ ਆਪ ਆਪ ਪ੍ਰਭ ਸੋਏ ਗਿਆ, ਹੁਣ ਪਾਰ ਬ੍ਰਹਮ ਦੀ ਗੱਲ ਚੱਲੀ ਹੈ।
ਹਾਂ, ਪਾਰ ਬ੍ਰਹਮ ਦੀ ਗੱਲ। ਕਈ ਕੋਟ ਪਾਰ ਬ੍ਰਹਮ ਕੇ ਦਾਸ,
ਤਿਨ ਹੋਵਤ ਆਤਮ ਪ੍ਰਗਾਸ।
ਪਰ ਜਿਹੜੀ ਪਾਰ ਬ੍ਰਹਮ ਸ਼ਕਤੀ ਹੈ ਸਾਰਿਆਂ ਦੀ ਇਕੱਠੀ, ਉਹਦੇ ਅੱਗੇ ਸਾਰੇ ਹੀ ਦਾਸ ਨੇ। ਜੋ ਸ਼ਕਤੀ ਕੰਮ ਕਰ ਸਕਦੀ ਹੈ ਉਹ ਸੱਤਾ ਨਹੀਂ ਕਰ ਸਕਦਾ। ਜੋ ਉਹਦੀ ਇੱਛਾ ਕੰਮ ਕਰ ਸਕਦੀ ਹੈ ਉਹ ਖੁਦ ਨਹੀਂ ਕਰ ਸਕਦੀ। ਜੋ ਸਾਡੀ ਇੱਛਾ ਕੰਮ ਕਰ ਸਕਦੀ ਹੈ ਕੰਮ ਕਰੂਗੀ, ਸਾਡੀ ਤਾਂ ਕਰ ਨਹੀਂ ਸਕਦੀ ਕੋਈ ਇੱਛਾ ਕੰਮ। ਜੋ ਸਾਡਾ ਸਰੀਰ ਕੰਮ ਕਰ ਸਕਦਾ ਉਹ ਸਾਡੀ ਇੱਛਾ ਅਨੁਸਾਰ ਹੀ ਕਰਦਾ ਸਰੀਰ ਕੰਮ। ਕਈ ਕੋਈ ਸਰੀਰ ਨਹੀਂ ਕੰਮ ਕਰ ਸਕਦਾ ਜਿਹੜੀ ਇੱਛਾ ਚਾਹੁੰਦੀ ਹੈ, ਪਰ ਉਹਦੀ ਇੱਛਾ ਜਿਹੜੀ ਹੈ ਕੰਮ ਕਰ ਸਕਦੀ ਹੈ। ਇੱਛਾ 'ਚ ਸ਼ਕਤੀ ਹੈ, ਆਪ ਉਹ ਕੁਝ ਨਹੀਂ ਕਰ ਸਕਦਾ। ਆਪ ਨਹੀਂ ਸੂਰਜ ਨੂੰ ਫੜ ਕੇ ਟਿਕਾ ਕੇ ਰੱਖ ਸਕਦਾ, ਇੱਛਾ ਸ਼ਕਤੀ ਨੂੰ ਟਿਕਾਉਂਦਾ। ਇਸ ਕਰਕੇ ਉਹਦੀ ਸ਼ਕਤੀ ਉਹਦੇ ਵਿੱਚ ਸਾਰੀ ਉਹਦੀ ਸ਼ਕਤੀ ਕਰਕੇ ਹੀ ਸਾਰੀ ਉਹਦੀ ਇੱਜ਼ਤ ਹੈ। ਕਿਸੇ ਅਫਸਰ ਦੀ ਇੱਜ਼ਤ ਉਹਦੀਆਂ ਪਾਵਰਾਂ ਕਰਕੇ ਹੁੰਦੀ ਹੈ, ਉਹਨੂੰ ਕਿੰਨੀ ਪਾਵਰ ਹੈ। ਪਾਵਰ ਜਿਹੜੀ ਹੈਗੀ ਉਹਦੀ ਹੈ, ਠੀਕ ਹੈ, ਅਪਲਾਈ ਉਹ ਕਰਦਾ ਠੀਕ ਹੈ, ਪਰ ਪਾਵਰ ਔਰ ਪਾਵਰ ਵਾਲਾ ਕੋਈ ਦੋ ਨਹੀਂ ਮੰਨੇ ਜਾ ਸਕਦੇ। ਜਿਹਦੇ ਵਿੱਚ ਪਾਵਰ ਹੈ, ਜੇ ਕੰਮ ਨਹੀਂ ਕਰਦੀ ਤਾਂ ਉਹ ਉਹਦੀ ਓਡੀ ਇੱਜ਼ਤ ਹੈ ਜਿੱਦੀ ਉਹਦੀ ਪਾਵਰ ਕੰਮ ਕਰਨ ਵੇਲੇ ਹੈ। ਹੰਕਾਰ ਇੱਕ ਓੰਕਾਰ ਫਰਕ ਕੋਈ ਨਹੀਂ। ਜੇ ਇੱਕ ਮਜ਼ਦੂਰ ਬੋਰੀ ਚੱਕ ਕੇ ਕੁਇੰਟਲ ਦੀ ਕੰਮ ਕਰਦਾ, ਦਿਹਾੜੀ 6-4 ਘੰਟੇ ਲਾਉਂਦਾ ਸਾਰਾ ਦਿਨ, ਜੋ ਅੱਜ ਨਹੀਂ ਕੰਮ ਕਰਦਾ ਵਿਹਲਾ ਪਿਆ ਹੈ, ਜਦੋਂ ਟਾਈਮ ਆਊਗਾ ਰਾਤ ਦਾ ਟਾਈਮ ਵਿਹਲਾ ਪਿਆ ਤਾਂ ਦਿਨ ਚੜੂਗਾ, ਕੰਮ ਕਰੂਗਾ, ਫਿਰ ਉਹਦੀ ਸ਼ਕਤੀ ਨਹੀਂ ਕਿਤੇ ਚਲੀ ਗਈ।
ਸ਼ਕਤੀ ਤਾਂ ਵਿੱਚ ਹੀ ਹੈ, ਕਦੋਂ ਕੰਮ ਕਰਦੀ ਹੈ ਕਦੋਂ ਨਹੀਂ ਕਰਦੀ ਹੈ ਤਾਂ ਉਹਦੀ ਇੱਛਾ ਤੇ ਡਿਪੈਂਡ ਕਰਦੀ ਹੈ ਨਾ। ਕਦੇ ਉਹ ਸ਼ਕਤੀ ਗੁਪਤ ਹੈ, ਕਦੇ ਪ੍ਰਗਟ ਹੈ, ਏਡੀ ਗੱਲ ਨਹੀਂ। ਸ਼ਕਤੀ ਹੈ ਜੇ ਨਹੀਂ ਉਹ ਰਹਿੰਦੀ ਹੈ, ਘਟਦੀ ਵੱਧਦੀ ਨਹੀਂ, ਪਰ ਉਹਦੀ ਮਰਜ਼ੀ ਹੈ ਗੁਪਤ ਪ੍ਰਗਟ ਕਿੰਨੀ ਕਰਦੀ ਕਿੰਨੀ ਨਹੀਂ ਕਰਦੀ, ਇਹ ਤਾਂ ਸਾਡੇ ਤੇ ਡਿਪੈਂਡ ਕਰਦੀ ਹੈ ਨਾ। ਹਾਂਜੀ। ਕਈ ਕੋਟ ਪਾਰ ਬ੍ਰਹਮ ਕੇ ਦਾਸ,
ਤਿਨ ਹੋਵਤ ਆਤਮ ਪ੍ਰਗਾਸ।
ਜਿਹੜੇ ਪਾਰ ਬ੍ਰਹਮ ਕੇ ਦਾਸ ਹੁੰਦੇ ਨੇ ਤੈਨੂੰ ਹੋ ਤਾਂ ਕੇਵਲ ਉਹਨਾਂ ਨੂੰ ਆਤਮ ਪ੍ਰਗਾਸ ਹੁੰਦਾ, ਹੋਰ ਕਿਸੇ ਨੂੰ ਨਹੀਂ ਹੁੰਦਾ। ਜਦ ਸੱਚਖੰਡ ਵਾਲੇ ਸਾਰੇ ਪਾਰ ਬ੍ਰਹਮ ਕੇ ਦਾਸ ਨੇ ਜਿਨ੍ਹਾਂ ਦਾ ਹੁਕਮ ਹੈ, ਤੇ ਦੂਜਾ Guru ਕਿਵੇਂ ਬਣ ਜੂ? ਉਹਨਾਂ ਤੋਂ ਵੱਡਾ ਬਣ ਜੂ? Guru ਉਹਨਾਂ ਦੀ ਪੂਰੀ ਸ਼ਕਤੀ ਹੈ ਜਿਹੜੀ ਹੁਕਮ ਉਹਦਾ ਨਾਮ ਹੈ ਸ਼ਬਦ, ਜੋ ਉਹਨਾਂ ਸਾਰਿਆਂ ਦਾ ਸਮੁੱਚਾ ਸ਼ਬਦ ਹੈ, ਇੱਛਾ ਸ਼ਕਤੀ ਹੈ, ਉਹਦਾ ਨਾਮ Guru ਹੈ। ਉਹਨਾਂ ਜੋ ਕੱਲੇ ਕੱਲੇ ਜੋ ਕੋਈ Guru ਨਹੀਂ। ਸੱਚਖੰਡ 'ਚ ਜਿੰਨੇ ਭਗਤ ਬੈਠੇ ਨੇ ਕੋਈ Guru ਨਹੀਂ, ਸਾਰੇ ਦਾਸ ਨੇ ਕਹੋਂਦੇ।
ਜਿਨ੍ਹਾਂ ਦੀ ਫਿਰ
ਉਹਨਾਂ ਸਾਰਿਆਂ ਦੀ ਇੱਛਾ ਸ਼ਕਤੀ ਜਿਹੜੀ ਇਕੱਠੀ ਹੈ ਉਹ Guru ਹੈ।
ਉਹ Guru.
ਇੱਥੇ ਜਿਹੜਾ Guru ਬਣੂਗਾ ਉਹ ਸਾਰੇ ਸੱਚਖੰਡ ਵਾਲਿਆਂ ਨੂੰ ਬੜਾ ਹੋਇਆ, ਫਿਰ ਕੱਲਾ ਹੀ ਉਹਨਾਂ ਨੂੰ ਸ਼ਕਤੀਸ਼ਾਲੀ ਹੋਇਆ ਜਾਂ ਉਹਨਾਂ ਦੇ ਬਰਾਬਰ ਸ਼ਕਤੀ ਵਾਲਾ ਹੋਇਆ। ਕੀ ਪੋਸੀਬਲ ਹੈ? ਜਿਨ੍ਹਾਂ ਲੋਕਾਂ ਦੀ ਮੱਤ ਮਾਰੀ ਹੋਈ ਹੈ ਉਹ ਇਹ ਗੱਲ ਸੋਚ ਸਕਦੇ ਨੇ।
ਹਾਂ, Guru ਸਦਾ ਸਦਾਇ ਅਗਿਆਨੀ ਹੁੰਦਾ।
ਤਾਂ Gurbani ਕਹਿੰਦੀ ਹੈ Guru ਸਦਾਏ ਅਗਿਆਨੀ ਹੁੰਦਾ, ਕਿਸੇ ਮਾਰਗ ਦੂਜੇ ਨੂੰ ਕੀ ਮਾਰਗ ਪਾ ਦੂ, ਉਹਦਾ ਪੁੱਠਾ ਰਾਹ ਦੱਸ ਰਿਹਾ। ਉਹਦਾ ਗਿਆਨ ਹੈ ਕੋਈ ਨਹੀਂ ਹੈ, ਪਤਾ ਹੀ ਕੋਈ ਨਹੀਂ ਹੈ ਉਹਨਾਂ ਨੂੰ ਗੱਲ ਕੀ ਹੈ। ਕਈ ਕੋਟ ਪਾਰ ਬ੍ਰਹਮ ਕੇ ਦਾਸ ਤਿਨ ਹੋਵਤ ਆਤਮ ਪ੍ਰਗਾਸ। ਆਤਮ ਪ੍ਰਗਾਸ ਹੋ ਹੀ ਨਹੀਂ ਸਕਦਾ ਜਿਹੜਾ Guru ਕਹਾਉਂਦਾ ਉਹਨੂੰ। ਗੱਲ ਇਹ ਕਿ ਦਾਸ ਉਹਨੇ ਬਣਨਾ ਨਹੀਂ, ਆਤਮ ਪ੍ਰਗਾਸ ਹੋਣਾ ਨਹੀਂ। ਸਿਰਫ ਦਾਸ ਨੂੰ ਵਡਿਆਈ ਮਿਲਦੀ ਹੈ, ਆਪਣੇ ਦਾਸ ਕੋ ਦੇ ਵਡਾਈ, ਆਪਣੇ ਦਾਸ ਕੋ ਨਾਮ ਜਪਾਈ, ਆਪਣੇ ਦਾਸ ਕੀ ਆਪਤ ਰੱਖੈ, Nanak ਸਭ ਕੁਝ ਪ੍ਰਭ ਕੇ ਹੱਥ। ਇਹ ਗੱਲਾਂ ਤਾਂ ਕਹੀਆਂ ਨੇ ਬਾਰ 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 ਜੋ ਕਿਹਾ ਸੁਖਮਨੀ ਸਾਹਿਬ ਦੇ ਵਿੱਚ, ਉਸੇ ਗੱਲ ਦੀ ਅਵਗਿਆ ਕੀਤੀ ਇਹਨਾਂ ਸੰਤਾਂ ਨੇ,
Guru ਬਣ ਗਏ।
ਅਵਗਿਆ ਕੀਤੀ, ਇਸੇ ਗੱਲ ਦੀ ਅਵਗਿਆ ਕੀਤੀ। ਸ਼ਾਇਦ ਇਸ ਕਰਕੇ ਅਵਗਿਆ ਕੀਤੀ ਵੀ ਇਹ ਬਾਣੀ ਨੂੰ ਪੜ੍ਹ ਕੇ ਨਾ ਲੋਕ ਸਹੀ ਅਰਥ ਕਰ ਲੈਣ, ਇਸੇ ਬਾਣੀ ਨੂੰ ਮੂਹਰੇ ਰੱਖ ਕੇ ਐਸਾ ਭੱਬੜ ਭੂਸਾ ਪਾਓ ਸਮਝੇ ਨਾ ਹੁਣ ਦੋ ਕੁਛ। ਇੱਥੋਂ ਹੀ ਲਾਈਨ ਪਟਣੀ ਸੀ, ਇਹਦੇ ਤੇ ਹੀ ਕਬਜ਼ਾ ਕਰ ਲਿਆ ਉਹਨਾਂ ਨੇ। ਜਿੱਥੇ ਨਾਮਦੇਵ ਦਾ ਮੰਦਰ ਸੀ ਉੱਥੇ ਹੀ ਮੂਰਤੀ ਰਾਮਦੇਵ ਦੀ ਬਣਾ ਕੇ ਬਹਿ ਗਿਆ ਪੰਡਤ ਵੀ ਇੱਥੋਂ ਹੀ ਮੂਰਤੀ ਪੂਜਾ ਸ਼ੁਰੂ ਕਰ ਦੋ, ਜੇ ਰਾਮਦੇਵ ਦਾ ਮੰਦਰ ਖਾਲੀ ਛੱਡਦਾ ਕਿਸੇ ਨੇ ਮੂਰਤੀ ਪੂਜਾ ਤੋਂ ਖਿਲਾਫ ਨਾ ਬੋਲ ਪਵੇ।
ਮੂਰਤੀ ਪੂਜਾ ਤਾਂ ਆਪੇ ਨਹੀਂ ਖਿਲਾਫ ਬੋਲੂ, ਨਾਮਦੇਵ ਦੀ ਮੂਰਤੀ ਹੈ, ਉਹਦੇ ਮੰਦਰ 'ਚ ਖਿਲਾਫ ਕਿਵੇਂ ਬੋਲੂਗਾ? ਨਾਮਦੇਵ ਦੇ ਖਿਲਾਫ ਬੋਲੂ ਪਹਿਲਾਂ ਤਾਂ। ਇਹ ਟੈਕਨੀਕ ਹੁੰਦੀ ਹੈ ਇਹਨਾਂ ਲੋਕਾਂ ਦੀ, ਸਾਖਤਾਂ ਦੀ, ਸਾਰੇ ਜਾਣਦੇ ਹੁੰਦੇ ਨੇ। ਜੇ ਸਰਕਾਰ ਕੋਲ ਇੰਟੈਲੀਜੈਂਟ ਬੰਦੇ ਨੇ, ਜਿਹੜੇ ਜਰਾਇਮ ਪੇਸ਼ਾ ਵਾਲੇ ਲੋਕ ਨੇ, ਗੈਰ ਸਮਾਜਿਕ ਜਿਹੜੇ ਤੱਤ ਨੇ, ਉਹ ਵੀ ਇੰਟੈਲੀਜੈਂਟ ਹੁੰਦੇ ਨੇ, ਘੱਟ ਉਹ ਵੀ ਨਹੀਂ ਹੁੰਦੇ, ਉਹ ਵੀ ਇੰਟੈਲੀਜੈਂਟ ਹੁੰਦੇ ਨੇ।
ਉਹ ਜਰਾਇਮ ਚੱਲਦਾ ਰਹਿੰਦਾ।
ਚੱਲਦਾ ਉਹ ਪਿੱਛੇ ਪਿੱਛੇ, ਜਰਾਇਮ ਪੇਸ਼ਾ ਵਾਲੇ ਅੱਗੇ ਅੱਗੇ। ਟੈਕਨੀਕ ਉਹਨਾਂ ਨਾਲੋਂ ਜ਼ਿਆਦਾ ਹੁੰਦੀ ਹੈ ਇਹਨਾਂ ਦੀ।
ਨਾਲੇ ਸਾਧਨ ਬਦਲ।
ਹਾਂ,
ਕਈ ਕੋਟ ਤਤ ਕੇ ਬੇਤੇ ਸਦਾ ਨਿਹਾਰੇ ਏਕੋ ਨੇਤਰੇ।
ਕਈ ਕੋਟ ਤੱਤ ਕੇ ਵੇਤੇ, ਕਈ ਕਰੋੜਾਂ ਤੱਤ ਕੇ ਵੇਤੇ ਨੇ। ਤੱਤ ਗਿਆਨੀ ਨੇ, ਤੱਤ ਕੇ ਵੇਤੇ, ਤੱਤ ਨੂੰ ਜਾਣਨ ਵਾਲੇ ਨੇ, ਐ ਨਹੀਂ ਜਾਣਨ ਵਾਲੇ ਹੈ ਨਹੀਂ ਲੋਕ, ਜਾਣਨ ਵਾਲੇ ਨੇ ਤੱਤ ਕੇ ਵੇਤੇ, ਐਕਸਪਲੇਨ ਕਰਨ ਵਾਲੇ ਨਹੀਂ।
ਤਤ ਕੇ ਬੇਤੇ
ਉਹ ਤਾਂ ਮੰਨਦੇ ਨੇ ਤੱਤ ਹੈ, ਕੋਈ ਸ਼ਕਤੀ ਹੈ। ਸਦਾ ਨਿਹਾਰੇ ਇੱਕੋ ਨੇਤਰੇ, ਉਹ ਇੱਕੋ ਨੇਤਰੇ ਸਦਾ ਨਿਹਾਰਦੇ ਨੇ ਸਾਰਿਆਂ ਨੂੰ। ਉਹ ਚਾਰ ਵਰਣ ਨਹੀਂ ਮੰਨਦੇ। ਅੰਗਰੇਜ਼ ਤੱਤ ਕੇ ਵੇਤੇ ਸੀ ਤਾਂ ਚਾਰ ਵਰਣ ਨਹੀਂ ਮੰਨਦੇ ਉਹ। ਮੁਸਲਮਾਨ ਤੱਤ ਕੇ ਵੇਤੇ ਤੇ ਤਾਂ ਚਾਰ ਵਰਣ ਨਹੀਂ ਮੰਨਦੇ ਉਹ। ਕਿੰਨੇ ਕਰੋੜ ਨੇ? ਬੋਧੀ ਤੱਤ ਕੇ ਵੇਤੇ ਸੀ ਤਾਂ ਚਾਰ ਵਰਣ ਨਹੀਂ ਮੰਨਦੇ ਉਹ। ਜਿਹੜੇ ਚਾਰ ਵਰਣ ਮੰਨਦੇ ਨੇ ਉਹ ਅੰਨੇ ਨੇ, ਉਹ ਤੱਤ ਕੇ ਵੇਤੇ ਨਹੀਂ ਹਨ, ਉਹੀ ਅੰਨੇ ਨੇ। ਤੱਤ ਕੀ ਹੈ? ਤੱਤ ਸੱਚ, ਸਭਨਾ ਕਾ ਖਸਮ ਹੈ।
ਬੇਤੇ ਕੀ ਜਾਣਨ ਵਾਲੇ ਜਨ।
ਜਿਹੜੇ ਖਸਮੋਂ ਕੁੱਥੇ ਨੇ, ਜੋ ਖਸਮੋਂ ਕੁੱਥੇ ਨੇ ਉਹ ਅੰਨੇ ਨੇ। ਜੋ ਖਸਮੋਂ ਕੁੱਥੇ ਜਾਏ, ਅੰਧੇ ਸਹੀ ਨਾਨਕਾ ਜੋ ਖਸਮੋਂ ਕੁੱਥੇ ਜਾਏ। ਜਿਨ੍ਹਾਂ ਨੂੰ ਤੱਤ ਦਾ ਗਿਆਨ ਨਹੀਂ, ਤੱਤ ਬਾਰੇ ਜਿਹੜੇ ਅਗਿਆਨੀ ਨੇ, ਤੱਤ ਵਸਤੂ ਬਾਰੇ, ਉਹ ਸਾਰੇ ਹਿੰਦੂ ਕਹਾ ਸਕਦੇ ਨੇ, ਕਹਾਉਂਦੇ ਸੀ, ਜਾਂ ਉਹਨਾਂ ਨੂੰ ਹਿੰਦੂ ਕਿਹਾ ਸੀ ਕਿਸੇ ਨੇ, ਉਹ ਕਹਾਉਂਦੇ ਨਹੀਂ ਸੀ, ਕਿਹਾ ਸੀ। ਜਿਹੜਾ ਤੱਤ ਕਾ ਬੇਤਾ ਨਹੀਂ ਹੈ ਅਸਲ 'ਚ ਹਿੰਦੂ, ਉਹਨੂੰ ਕਿਹਾ ਇਸਲਾਮ ਵਾਲਿਆਂ ਨੇ, ਉਹ ਮੰਨਦੇ ਨੇ। ਤਾਂ ਉਹ ਕਬੀਰ ਨੇ ਨਾ ਕਹਿਤਾ ਵੀ ਉਹ ਉਹਨਾਂ ਦੀ ਡਿਕਸ਼ਨਰੀ, ਕਬੀਰ ਦਾ ਮਤਲਬ ਹੈ ਉਹਨਾਂ ਦੀ ਡਿਕਸ਼ਨਰੀ 'ਚ ਹਿੰਦੂ ਦੇ ਅਰਥ ਨਾ ਆ ਗਿਆ ਉਹਨੇ ਹਿੰਦੂ ਨਾ, ਹਿੰਦੂ ਦਾ ਅਰਥ ਤਾਂ ਬਾਈ ਨਾ ਹੁੰਦਾ, ਤੁਰਕੂ ਕਾਣਾ, ਉਹ ਇਹਨੇ ਕਹਿਤਾ ਕਬੀਰ ਨੇ। ਤੁਰਕੂ ਵੀ ਦੋ ਅੱਖਾਂ ਵਾਲਾ ਨਹੀਂ ਹੈ, ਪੂਰਾ ਗਿਆਨ ਤੁਰਕੂ ਕੋਲ ਵੀ ਨਹੀਂ, ਅਧੂਰਾ ਗਿਆਨ ਹੈ, ਅਧੂਰਾ ਗਿਆਨ ਇੱਕੋ ਅੱਖ ਹੈ। ਤੱਤ ਨੂੰ ਮੰਨਦਾ, ਦਰਸ਼ਨ ਨਹੀਂ ਕਰਾ ਸਕਦਾ ਤੱਤ ਦੇ, ਮੰਨਦਾ ਹੈ ਤੱਤ ਕੇ।
ਮੰਨਦਾ ਹੈ ਤੱਤ ਨਾ ਉਹਨੇ ਦਰਸ਼ਨ ਕੀਤਾ ਨਾ ਕਰਾ ਰਿਹਾ, ਉੱਥੇ ਉੱਥੇ ਅੜਿਆ ਹੈ। ਹਾਂਜੀ,
ਕਈ ਕੋਟ ਤਤ ਕੇ ਬੇਤੇ ਸਦਾ ਨਿਹਾਰੇ ਏਕੋ ਨੇਤਰੇ।
ਜਿਹੜੇ ਇੱਕੋ ਨੇਤਰੇ ਨਿਹਾਰਦੇ ਨੇ ਉਹ ਚਾਰ ਵਰਨ ਨੂੰ ਨਹੀਂ ਮੰਨਦੇ। ਆ ਮਤਲਬ ਹੈ ਸਰ, ਚਾਰ ਵਰਨ ਜਿਹਨੇ ਮੰਨੇ ਨੇ ਉਹ ਇੱਕੋ ਨੇਤਰ ਨਾਲ ਨਹੀਂ ਨਿਹਾਰਦਾ। ਇਹਨਾਂ ਨੇ ਤਾਂ ਚਾਰ ਦਰਵਾਜ਼ੇ ਬਣਾਤੇ ਸਾਡੇ, ਇੱਕ ਦੀ ਬਜਾਏ ਆਹ ਚਾਹੀਦਾ ਤਾਂ ਇੱਕ ਦਰਵਾਜ਼ੇ ਦਾ ਕਰਨਾ, ਇੱਕੋ ਨੇਤਰੇ।
ਏਕੋ ਨੇਤਰੇ।
ਉਹ ਚਾਰ ਕਹਿੰਦੇ ਸਾਡੇ ਨੇ ਬਣਾਏ ਹੋਏ, ਇਹ ਤੇ ਚਾਰ ਅੱਖਾਂ ਹੋ ਗਈਆਂ ਤੁਹਾਡੀਆਂ।
ਬ੍ਰਹਮਾ ਦੀ ਗੱਲ।
ਉਹੀ ਉਹ ਲੋਕ ਕਹੀ ਜਾਂਦੇ ਨੇ ਚਾਰਾਂ ਵਰਨਾਂ ਖਾਤਰ ਚਾਰੇ ਦਰਵਾਜ਼ੇ ਖੁੱਲੇ ਨੇ ਸਾਡੇ। ਤੇ ਚਾਰ ਵਰਨੇ ਨਹੀਂ ਹੁੰਦੇ, ਦਰਵਾਜ਼ੇ ਚਾਰ ਕਾਹਦੇ ਰੱਖੇ ਨੇ? ਅਸੀਂ ਚਾਰ ਵਰਨਾਂ ਨੂੰ ਮੰਨਦੇ ਹੀ ਨਹੀਂ।
ਇਹ ਤਾਂ ਅੰਦਰ ਮੰਨਦੇ ਆ ਤਾਂ ਚਾਰ ਦਰਵਾਜ਼ੇ ਰੱਖੇ ਨੇ।
ਹਾਂ, ਚਾਰ ਅਸੀਂ ਚਾਰ ਮੰਨ
ਉਹਦਾ ਬਲੇਮ ਲੱਗ ਗਿਆ ਗੁਰੂਆਂ ਦਾ ਸਭ।
ਬਲੇਮ ਲੱਗਿਆ ਵੀ ਹਰੀਜਨ ਤਾਂ ਐਸੇ ਦਰਵਾਜ਼ੇ ਹੋਇਆ ਨਹੀਂ ਆ ਸਕਦਾ, ਇੱਕੋ ਮੋਢੇ ਨੂੰ ਮੋਢਾ ਨਾ ਲੱਗ ਜਵੇ। ਚਾਰ ਨੂੰ ਤੁਸੀਂ ਮੰਨਦੇ ਹੋ। ਬ੍ਰਾਹਮਣ ਦਾ ਦਰਵਾਜ਼ਾ ਸਪੈਸ਼ਲ ਹੈ, ਦੂਆ ਨਹੀਂ ਆ ਸਕਦਾ, ਬ੍ਰਾਹਮਣ ਨੂੰ ਨਾ ਕੋਈ ਭਿੱਟ ਦੇਵੇ। ਫਿਰ ਤਾਂ ਇਹ ਗੱਲ ਹੋ ਗਈ। ਬਕਵਾ ਇਹਨਾਂ ਨੇ ਮੀਣਿਆਂ ਵਾਲਾ ਪ੍ਰਚਾਰ ਕੀਤਾ, ਹਿੰਦੂ ਕੱਟੜ ਹਿੰਦੂਆਂ ਦਾ ਪ੍ਰਚਾਰ ਕੀਤਾ ਇੱਥੇ। ਹੁਣ ਅਸੀਂ ਤਾਂ ਟਿੱਪਣੀਆਂ ਕਰਨ ਲੱਗ ਗਏ ਉਹਨਾਂ ਤੇ, ਉਹਨੇ ਬਚਣ ਵੀ ਤੁਸੀਂ ਇਹ ਗੱਲਾਂ ਪ੍ਰਚਾਰ ਕਿਉਂ ਕੀਤੀ, ਪ੍ਰਚਾਰ ਕਿਉਂ ਕੀਤਾ ਹੈ? ਹੁਣ ਜਵਾਬ ਦਿਓ, ਪ੍ਰਚਾਰ ਤੁਸੀਂ ਕੀਤਾ, ਫਿਰ ਤੁਸੀਂ ਕੌਣ ਸੀ? ਜੇ ਤੁਸੀਂ ਇਹ ਪ੍ਰਚਾਰ ਕੀਤਾ ਤੁਹਾਡੇ ਕੋਲ ਜਵਾਬ ਨਹੀਂ। ਉਹ ਬੰਦੇ ਕੌਣ ਸੀ ਪਿੱਛੇ ਪ੍ਰਚਾਰ ਵਾਲੇ? ਉਹ ਗੁਰਮਤਿ ਤੋਂ ਖਿਲਾਫ ਤੇ ਬੰਦੇ ਪਲੈਨਡ ਪ੍ਰੋਗਰਾਮ ਨਾਲ ਪ੍ਰਚਾਰ ਕਰਦੇ ਥੇ Gurmat ਤੋਂ ਖਿਲਾਫ, ਅੱਜ ਤੱਕ ਵੀ ਖਿਲਾਫ ਖੜੇ ਨੇ, ਟਸ ਤੋਂ ਬਾਅਦ ਸੁਣ ਵੀ ਨਹੀਂ ਹੁੰਦੇ।
ਚਾਰ ਦਰਵਾਜ਼ੇ।
ਤੇ ਫਿਰ Sikhi ਦਾ ਤਾਂ ਸਿੱਖਾਂ ਨੂੰ ਤਾਂ ਭੁਲੇਖਾ ਚੱਕਿਆ ਜਾਊ ਵੀ ਤੁਸੀਂ ਕੌਣ। ਜਿੱਦਣ ਭੁਲੇਖਾ ਚੱਕਿਆਗਾ ਜ਼ਮੀਨ ਰਹਿਣੀ ਹੋਣੀ ਥੱਲੇ, ਚੱਕਿਆ ਜਾਣਾ, ਜ਼ਮੀਨ ਨਹੀਂ ਰਹਿਣੀ ਥੱਲੇ, ਖਿਸਕਦੀ ਜਾਂਦੀ ਹੈ ਜ਼ਮੀਨ ਸਾਰਿਆਂ ਦੀ। ਕਿਸੇ ਐਮਐਲਏ ਦੀ ਅੱਜ ਤੱਕ ਹਿੰਮਤ ਨਹੀਂ ਹੋਈ ਬਾਦਲ ਨੂੰ ਕਹਿੰਦੇ ਅਸਤੀਫਾ ਦੇਵਾਂ। ਇੱਕ ਐਮਐਲ ਜੀਰੇ ਨੇ ਕਹਿਤਾ ਅਸਤੀਫਾ ਲੈ ਲੈ, ਇਹਦਾ ਮਤਲਬ ਪਤਾ ਲੱਗ ਗਿਆ ਅਕਾਲੀਆਂ ਦਾ, ਪਤਾ ਲੱਗ ਗਿਆ ਉਹਨੂੰ ਬਾਦਲ ਗਿਆ, ਹੁਣ ਖਤਮ, ਜ਼ਮੀਨ ਖਤਮ ਹੋ ਗਈ ਇਹਦੇ ਥੱਲੇ ਤੇ।
ਹਾਂਜੀ।
ਵੋਟ ਐਮਐਲਏ ਕਹਿ ਦੂ ਅਸਤੀਫਾ ਲੈ ਲੈ, ਨਹੀਂ, ਜ਼ਮੀਨ ਗਈ ਇਹਦੇ ਥੱਲੇ ਹੁਣ ਆ ਮੁੜ ਕੇ ਆਉਣੀ ਵੀ ਹੈ ਨਹੀਂ, ਚਾਹੇ ਜੋ ਲਾ ਲਵੇ।
ਕਈ ਕੋਟ ਨਾਮ ਰਸ ਪੀਵੇਂ, ਅਮਰ ਭਏ ਸਦ ਸਦ ਹੀ ਜੀਵੇ।
ਕਈ ਕੋਟ ਨਾਮ ਰਸ ਪੀਵੇਂ, ਕਈ ਕਰੋੜ ਨੇ ਨਾਮ ਰਸ ਪੀਣੇ ਵਾਲੇ, ਔਰ ਉਹ ਅਮਰ ਹੋ ਗਏ,
ਸਦ ਸਦ ਹੀ ਜੀਵੇ।
ਬਸ ਸਦਾ ਜਿਉਂਦੇ ਰਹਿਣਗੇ ਉਹਨਾਂ ਨੂੰ।
ਕਈ ਕੋਟ ਨਾਮ ਗੁਣ ਗਾਵੇ, ਆਤਮ ਰਸ ਸੁਖ ਸਹਿਜ ਸਮਾਵੇ।
ਕਈ ਕੋਟ ਨਾਮ ਗੁਣ ਗਾਵੇਂ, ਕਈ ਕੋਟ ਕੀ ਕਰਦੇ ਨੇ, ਨਾਮ ਉਹਨਾਂ ਨੂੰ ਮਿਲਿਆ ਦਰਗਾਹ ਤੋਂ, ਨਾਮ ਨਾਲ ਜੁੜੇ ਹੋਏ ਨੇ, Gurbani ਲਿਖ ਰਹੇ ਨੇ, ਗੁਣ ਗਾਇਨ ਕਰ ਰਹੇ ਨੇ, ਨਾਮ ਗੁਣ ਗਾਵੇਂ, ਗੁਣ ਗਾਵੇਂ, ਨਾਮ ਹੀ ਲਿਖ ਰਹੇ ਨੇ, ਬੋਲਤਾ ਰਹੇ ਨੇ, ਸਮਝਾ ਤਾਂ ਲੋਕਾਂ ਨੂੰ ਰਹੇ ਹੀ ਨੇ।
ਨਾਮ ਗੁਣ ਗਾਵੇ, ਆਤਮ ਰਸ ਸੁਖ ਸਹਿਜ ਸਮਾਵੇ।
ਜਿਹੜੇ ਲੋਕ ਜੁੜੇ ਹੁੰਦੇ ਨੇ ਉਹ ਲਿਖੀ ਹੋਈ ਪੜ੍ਹਨ ਚਾਹੇ ਨਾ ਵੀ ਪੜ੍ਹਨ, ਜਿਹਨੂੰ ਆਕਾਸ਼ ਤੋਂ ਬਾਣੀ ਉਤਰਦੀ ਹੋਵੇ ਉਹ ਲਿਖ ਲਵੇ ਨਾ ਲਿਖੇ, ਉਹਦੇ ਕੋਲ ਤਾਂ ਹੁੰਦੀ ਹੈ ਨਾ। Guru Nanak ਨੂੰ ਤਾਂ ਉਤਰੀ ਆ, ਉਹਨੇ ਲਿਖਤੀ ਗਾ, ਲਿਖਣ ਵਾਲੇ ਨੇ ਲਿਖੀ ਹੈ।
ਆਤਮ ਰਸ ਸਹਿ ਸੁਖ।
ਆਤਮ ਰਸ ਸੁਖ ਸਹਿਜ ਸਮਾਵੇ।
ਆਤਮ ਰਸ ਸੁਖ ਸਹਿ ਸਮਾਵੇ, ਆਤਮ ਰਸ ਲੈਂਦੇ ਨੇ, ਸਹਿਜ ਸੁਖ ਹੁੰਦਾ ਉਹਨਾਂ ਨੂੰ, ਸਹਿਜ ਟਿਕਿਆ ਹੋਇਆ ਸੁੱਖ, ਜਿਹੜਾ ਸੁੱਖ ਇੱਕ ਵਾਰ ਆ ਕੇ ਨਾ ਜਾਵੇ ਨਾ ਦੁਬਾਰਾ ਹਿੱਲੇ, ਪਰਮ ਸੁੱਖ, ਉਹਨੂੰ ਸਹਿਜ ਸੁੱਖ ਕਹਿੰਦੇ ਨੇ।
ਆਪਣੇ ਜਨ ਕੋ ਸਾਸ ਸਾਸ ਸਮਾਰੇ, ਨਾ Nanak ਓਏ ਪਰਮੇਸ਼ਰ ਕੇ ਪਿਆਰੇ।
ਸਮਾਰਾ ਆਪਣੇ ਜਨ ਕੋ ਸਾਥ ਸਾਥ ਸਮਾਰੇ, ਜਿਹੜਾ ਉਹਦਾ ਜਾਣਕਾਰ ਹੈ, ਜਿਹੜਾ ਉਹਦਾ ਗਿਆਨ ਲੈਣਾ ਚਾਹ ਰਿਹਾ ਹੈ, ਜਿਹੜਾ ਉਹਦਾ ਹੀ ਗਿਆਨ ਲੈਣਾ ਚਾਹ ਰਿਹਾ ਹੈ, ਉਹਨੂੰ ਹਰ ਸਾਹ ਦੇ ਨਾਲ ਉਹਨੂੰ ਸਮਾਰ ਰਿਹਾ, ਗਿਆਨ ਦੇ ਰਿਹਾ, ਸਾਥ ਸਾਥ ਲਗਾਤਾਰ ਸਮਾਰੇ।
ਆਪਣੇ ਜਨ ਕੋ ਸਾਸ ਸਾਸ ਸਮਾਰੇ, ਓਏ Nanak ਓਏ ਪਰਮੇਸ਼ਰ ਕੇ ਪਿਆਰੇ।
Nanak ਹੋਏ ਪਰਮੇਸ਼ਰ ਕੇ ਪਿਆਰੇ, ਉਹ ਫਿਰ ਪਰਮੇਸ਼ਰ ਦੇ ਪਿਆਰੇ ਹੀ ਹੁੰਦੇ ਨੇ ਜਿਨ੍ਹਾਂ ਨੂੰ ਸਾਥ ਸਾਥ ਸਮਾਰਨ ਲੱਗ ਜਾਂਦੇ। ਉਹ ਸਾਹਿਬ ਮੇਰਾ ਨੀਤ ਨਵਾਂ ਉੱਥੇ ਜਾ ਕੇ ਫਿਰ ਬਣਦਾ। ਸਾਥ ਸਾਥ ਜਾਂ ਸਮਾਰੇ ਹੈ, ਜਾਂ ਸਾਥ ਸਾਥ ਸਿਮਰਦਾ ਹੈ, ਫਿਰ ਉਹ ਜਿਹੜਾ ਹੈਗਾ ਨੀਤ ਨਵਾਂ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾ।